ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਇੱਕ ਦਿਖਾਉਣੀ ਹੈ ਜਰਸੀ ਬੈੜ ਤਾਜੀ ਸੂਈ, ਜਿਹਦੇ ਮਗਰ ਬੱਛੀ, ਕਿਹੜੇ ਸੀਮਨ ਦੇ ਰਿਕਾਰਡ ਵਿੱਚ ਦੱਸਾਂਗੇ। ਤਿੰਨ ਦਿਖਾਵਾਂਗੇ ਐਚਐਫ ਬੈੜਾ, ਕੱਲੇ ਕੱਲੇ ਨਾਲ ਕੋਈ ਡਿਟੇਲ ਵੀਰ ਤੋਂ ਲੈ ਕੇ ਦਿੰਨੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਜੱਗਾ, ਪਿੰਡ ਮੱਜੂ ਕੇ ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ ਪੈ ਗਿਆ, ਪਿੰਡ ਮੱਜੂ ਕੇ, ਮੇਰੇ ਦੀਪਗੜ੍ਹ ਭਦੌੜ ਦੇ ਨਾਲ ਹੀ ਆ ਗਿਆ। ਤੇ ਬਾਈ ਜੀ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਜੀ 99155 ਤੇ 19127 ਹੈ।
99155 19127।
ਹਾਂ, ਵਪਾਰ ਦਾ ਹੀ ਹੈ ਜੀ।
ਆਪਣਾ ਵਪਾਰ ਦਾ ਕੰਮ ਆ?
ਹਾਂ
ਠੀਕ ਹੈ, ਗਾਵਾਂ 5-7 ਹਰ ਵਕਤ ਹੁੰਦੀਆਂ।
ਹਾਂ ਜੀ ਹਾਂ।
ਕਹਿੰਦਾ ਬਾ 20 ਕਿਲੋ ਤੋਂ ਲੈ ਕੇ ਕਿੰਨੇ ਕਿਲੋ ਦੁੱਧ ਤੱਕ ਚਲੀ ਜਾਂਦੀ ਆ?
50 45 50 ਤੱਕ ਹੋ ਜਾਂਦੀ ਹੈ।
ਠੀਕ ਹੈ, 50 ਕਿਲੋ ਤੱਕ ਦੀ ਬੈੜ ਆਪਣੇ ਕੋਲੇ ਹਾਜ਼ਰ ਮਿਲੂਗੀ, ਜਦੋਂ ਮਰਜ਼ੀ ਕੋਈ ਵੀਰ ਆਵੇ ਗਾਵਾਂ ਹਾਜ਼ਰ ਹੁੰਦੀਆਂ।
ਹਾਂ ਜੀ ਹਾਂ।
ਪਹਿਲੇ ਨੰਬਰ ਤੇ ਆਪਾਂ ਜਰਸੀ ਦੇਖੀ ਜਾਂਦੇ ਆ। ਬਾਈ ਜੀ ਕਿਹੜਾ ਸੂਆ ਸੂਈ ਹੋਈ ਆ?
ਸੂਆ ਇਹ ਦੂਜਾ ਸੂਈ ਆ, 18 ਕਿਲੋ ਬੌਲਾ, ਹੁਣ 5-6 ਦਿਨ ਸੂਈ ਨੂੰ ਹੋ ਗਏ, ਮਗਰ ਬੱਸੀ ਆ ਜੀ ਜੈਗ ਦੀ।
ਦੂਜਾ। ਸੋ ਮਗਰ ਬੱਚੀ ਆ, ਧੋਰ ਦੀ ਬਾੜੀ ਲੰਬੀ, ਸੋ ਕਾਫੀ ਕਲਰ ਦੇ ਵਿੱਚ ਆ ਗਈ। ਜਿੰਦ ਜਾਨ ਦੇਖੋ, ਸਵੇਰ ਦਾ ਟਾਈਮ ਆ, ਕਿਉਂਕਿ ਪਿੰਡ ਮੇਰੇ 1.5-2 ਕਿਲੋਮੀਟਰ ਦੇ ਨਾਲ ਹੀ ਆ। ਸਵੇਰੇ ਵੀਡੀਓ ਕਵਰ ਕਰਨਾ ਕਿ ਚਵਾਈ ਇਹਦੀ ਹੁਣ ਹੋਈ ਵੀ ਆ, ਸਿਰਫ ਹਲੇ 9:30 9:45 ਦਾ ਟਾਈਮ ਹੀ ਆ। ਸੋ ਉਸ ਹਿਸਾਬ ਨਾਲ ਤੁਸੀਂ ਗੈਸ ਕਰ ਸਕਦੇ ਹੋ, ਕੋਈ ਇਹਨੂੰ ਬਾਜ਼ਾਰ ਨਹੀਂ ਲੱਗਿਆ ਵਾ, 1% ਦਾ ਵੀ ਨਹੀਂ ਬਾਜ਼ਾਰ ਲੱਗਿਆ ਵਾ ਇਹਨੂੰ। ਸੋ ਮੰਨ ਕੇ ਚੱਲੋ, ਆਹ ਵੇਖੋ ਟੈਗ ਟੂਗ ਪਏ ਵਾ, ਪੂਰੇ ਕੱਦ ਕਾਠ ਵਾਲੀ, ਮੱਥੇ ਦੇ ਟੋਆ ਵਗੈਰਾ ਤੇ ਕੰਪੈਕਟ ਹਵਾਨਾ, ਬਿਲਕੁਲ ਰਾਜੀ ਸਮੀ ਬਲੀ ਵੀ, ਲਿੱਸੀ ਨਾ ਵੀ ਕਿਸੇ ਪਾਸੇ ਹੋਣੀ, ਫੁੱਲ ਜਿੰਦ ਜਾਨ ਤੇ ਫੁੱਲ ਬਰੀਡ ਦੇ ਵਿੱਚ ਆ। ਤੇ ਬਾਈ ਜੀ ਦੋ ਟਾਈਮ ਦੁੱਧ ਚਵਾ ਕੇ ਦੇ ਦਾਂਗੇ?
ਚਵਾ ਕੇ ਦੇ ਦਾਂਗੇ ਜੀ, 18 ਕਿਲੋ ਬੌਲਾ ਹੈਗਾ ਜੀ।
ਠੀਕ ਹੈ, ਬੱਚੀ ਕਿਹੜੇ ਸੀਮਨ ਦੀ ਆ ਮਗਰ?
ਬੱਸੀ ਜੈਗ ਦੀ ਹੈ ਜੀ।
ਸੋ ਜੈਗ ਦੀ ਬੱਚੀ ਆ ਮਗਰ, ਕਿਆ ਬਾਤਾਂ। ਤੇ ਟੋਆ ਟਾ ਦੇਖੋ, ਪੂਰੀ ਸਾਫ ਸੁਥਰੀ ਬੱਚੀ। ਤੇ ਕਹਿੰਦਾ ਭਾਵ ਤਿੰਨ ਚੀਜ਼ਾਂ ਬੰਦੇ ਦੇ ਘਰੇ ਜਾਣਗੀਆਂ, ਇੱਕ ਦੁੱਧ ਜਾਊਗਾ, ਦੋ ਬੱਚੀਆਂ ਜਾਣਗੀਆਂ।
ਹਾਂ ਜੀ ਹਾਂ
ਤੇ ਬਾਈ ਜੀ ਰੇਟ ਇਹਦਾ ਵੇਚਣ ਵਾਲਾ ਕੀ ਰੱਖਿਆ?
ਹਾਂ। ਰੇਟ ਇਹਦਾ 72,000।
ਮਾਨਤਾਨ ਵਿੱਚੋਂ ਕਰਦਾ?
ਹਾਂ, 1000 ਰੁਪਏ ਕਰ ਦਾਂਗੇ।
ਸੋ 72,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਫਿੱਟ ਫਾਟ ਲੇਵਾ ਜਮਾ, ਮਗਰ ਬੱਚੀ। ਬਹੁਤ ਵੀ ਡਿਮਾਂਡ ਕਰਦੇ ਆ ਕਿ ਬੱਚੀ ਵਾਲੀ ਬੈੜ ਲੈਣੀ ਆ, ਕਿਉਂਕਿ ਦੋ ਚੀਜ਼ਾਂ ਜਾਣ। ਤੇ ਬਾਈ ਜੀ 2 ਨੰਬਰ ਤੇ ਗੱਭਣ ਬੈੜ ਦੇਖੀ ਜਾਂਦੇ ਆਪਾਂ।
ਹਾਂ, ਇਹ ਸਟਾਈਕਰ ਦੀ ਆਪ ਬਈ,
ਠੀਕ ਹੈ, ਆਪ ਹੈਗੀ ਸਟ੍ਰਾਈਕਰ ਦੀ।
ਪਾਈਪਰ ਤੋਂ ਇਹ ਗੱਭਣਾ, 25-26 ਕਿਲੋ ਪਲੂਨ ਦਾ ਦੁੱਧ ਦਿੱਤਾ ਜੀ।
ਠੀਕ ਹੈ, ਦੰਦੋਂ ਜਮਾਨ ਹੋਊ ਲਗਭਗ?
ਨਹੀਂ, ਸੇ ਦੰਦ ਆ ਜੀ,
ਸੇ ਦੰਦ। ਤੇ ਦਿਨ ਬਾਈ ਜੀ ਕਹਿ ਕੱਢਦੀ ਆ ਹਜੇ?
ਹਾਲੇ ਤਾਂ 12 ਦਿਨ ਪਏ ਆ ਬਈ।
ਸੋ 12 ਦਿਨ ਬਾਕੀ ਆ ਹਜੇ ਦਾ, ਸੇਰ ਦੇ ਵਿੱਚੋਂ ਪੂਣੀ ਹੋਈ ਕੱਤੀ ਹੈ ਕੱਲੀ। ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ ਤੇ ਬਾਕੀ ਮਿਲਕ ਵੇਨਸ ਵਗੈਰਾ ਦੇਖ ਸਕਦੇ ਹੋ, ਗੁਲਾਬੀ ਗੁਲਾਬੀ ਥਣਾਂ। ਪਲੂਣ ਦਾ ਪਹਿਲੇ ਸੂਏ 25-26 ਕਿਲੋ ਦੁੱਧ ਦਿੱਤਾ ਹੋਇਆ। ਤੇ ਇਸ ਵਾਰ ਬਾਈ ਜੀ ਉਮੀਦ ਲਾ ਸਕੀਏ ਆਪਾਂ ਕਿੱਥੇ ਕੁ ਟੱਚ ਕਰ?
30 ਤੋਂ ਪਲੱਸ ਹੀ ਚੱਲੂ ਜੀ।
ਠੀਕ ਹੈ, 30 ਤੋਂ ਪਾਰ ਚੱਲੂਗੀ, ਬੇਸ਼ੱਕ ਖਰੀਦਣ ਵਾਲਾ ਬੰਦਾ 30 ਮੰਨ ਕੇ ਲੈ ਲੇ। ਬਾਕੀ ਇਹਦੇ ਵਿੱਚ ਬਿਊਟੀ ਤੇ ਇਹਦੇ ਵਿੱਚ ਸਾਈਜ਼ ਵਗੈਰਾ ਵੀ ਪੂਰਾ ਫੁੱਲ ਆ। ਇਹ ਨਹੀਂ ਗੱਲ ਵੀ 30 ਕਿਲੋ ਕਹਿੰਦਾ ਤੇ ਡੱਡ ਜੀ ਦੀ ਬੈੜ ਹੋਵੇ, ਤੇ ਪੂਰੀ ਵੱਡੀ ਆ। ਕਹਿੰਦਾ ਆਪਾਂ ਪੇਮੈਂਟ ਇੱਕ ਵਾਰ ਲੱਗਦੀ, ਤਾਂ ਜਿਵੇਂ ਕਹਿੰਦੇ ਹੁੰਦੇ ਆ ਵੀ ਵਿਆਹ ਇੱਕ ਵਾਰੀ ਹੁੰਦਾ ਹੁੰਦਾ, ਜੇ ਪਸ਼ੂ ਚੰਗਾ ਖਰੀਦਣਾ ਵੀ ਆਪਾਂ ਬਰੀਡ ਚੰਗੀ ਲੈ ਲਓ ਹਨਾ, ਕਿਉਂਕਿ ਅੱਜ ਦੇ ਟਾਈਮ 'ਚ ਮਹਿੰਗਾਈ ਦਾ ਯੁੱਗ ਹੈਗਾ, ਮਾੜੀ ਚੀਜ਼ ਲੈ ਲੈਣੀ ਤਾਂ ਉਹ ਆਪਾਂ ਬਰੀਡ ਤਿਆਰ ਕਰਦੇ 10 ਸਾਲ ਲੱਗਦੇ ਆ, ਇੱਕ ਵਾਰ ਚੰਗੀ ਪੇਮੈਂਟ ਲਾ ਲਾਂਗੇ ਆਪਾਂ
ਹਾਂ ਜੀ ਹਾਂ, ਸਪੇਸ ਸਪੂਸ ਬਹੁਤ ਆ ਹਲੇ ਢਿੱਲਾਂ ਜੀ।
ਤੇ ਬਾਕੀ ਸ਼ਾਂਤ ਸੁਭਾਅ ਦੀ ਆ ਹਨਾ।
ਹਾਂ ਹਾਂ, ਜਿਵੇਂ ਮਰਜੀ।
ਠੀਕ ਹੈ, ਕਹਿੰਦੇ ਭਾਵੇਂ ਇਹਦੇ ਚੰਗਾ ਕੋਈ ਸੀਮਨ ਵਰਤ ਲਈ ਪਰ 4-5 ਹਜ਼ਾਰ ਦੇ ਸੀਮਨ ਜਿਹੜੇ ਆਉਂਦੇ ਆ ਚੰਗੇ ਨਾਮੀ ਸਾਨਾਂ ਦੇ ਹਨਾ। ਵੀ
ਹਾਂ, ਇਹ ਆਪ ਵੀ ਚੰਗੇ ਦੀ ਹੈ ਸਟ੍ਰਾਈਕਰ ਦੀ।
ਇਹਦੇ ਲੱਗਿਆ ਵਾ ਪੇਪਰ ਦਾ ਸੈਕਸਰ ਲੱਗਿਆ ਵੀ ਨੌਨ ਸੈਕਸਰ?
ਪਾਈਪਰ ਦਾ ਲੱਗਿਆ। ਨਹੀਂ, ਨਾਰਮਲ ਲੱਗਿਆ ਜੀ।
ਠੀਕ ਹੈ, ਲੱਗਿਆ ਨੌਨ ਸੈਕਸਰ ਆ ਹਨਾ।
ਹਾਂ,
ਤੇ ਦੂਜੇ ਨੰਬਰ ਤੇ ਬਾਈ ਜੀ ਜਿਹੜੀ ਬੈਠ ਦੇਖੀ ਜਾਂਦੇ ਆਪਾਂ,
ਇਹ ਜੀ ਪਹਿਲਣ ਵੱਛੀ ਆ, 40 120 ਦੀ ਆ।
ਯਾਰ ਵੱਡੀ ਵੁੱਡੀ ਬਹੁਤ ਆ ਹਨਾ,
ਹਾਂ, ਇਹਦੇ ਰਮਾਡਾ ਦਾ 6 ਸੀਮਨ ਲੱਗਿਆ ਜੀ।
ਅਰਮਾਡਾ ਦਾ ਸੈਕਸਰ ਸੀਮਨ ਲੱਗਿਆ ਵਾ। ਤੇ ਖੜਨੀ ਖੁੜਨੀ ਦੇਖੋ ਯਾਰ, ਕਿਆ ਬਾਤ ਆ ਯਾਰ, ਬਰੀਡਾਂ ਦਾ ਪਤਾ ਇੱਥੋਂ ਲੱਗਦਾ ਜਿਵੇਂ ਬਰੀਡ ਆਪਾਂ ਕਹਿ ਦਿੰਦੇ ਉਹਦੇ ਆਂਚਲਾਂ ਤੋਂ ਮੰਨ ਕੇ ਚੱਲੋ ਵੀ ਬੋਡੀ ਸਟਰਕਚਰ ਤੇ ਸ਼ਾਂਤ ਸੁਭਾਅ ਦੇਖ ਕੇ ਪਤਾ ਲੱਗਦਾ।
ਹਾਂ,
ਇਹ ਬਾਈ ਜੀ ਦਿਨ ਕਹਿ ਕੇ ਕੱਢ ਦੂਗੀ?
ਇਹਦੇ 15 ਦਿਨ ਪਏ ਆ ਜੀ।
15 ਦਿਨ ਬਾਕੀ ਲੱਗ ਪਏ ਆ ਇਹਦੇ। ਪਹਿਲੇ ਸੂਏ ਆਪਾਂ ਇਹਦੇ ਤੋਂ ਕੀ ਉਮੀਦ ਲਾ ਸਕਦੇ ਦੁੱਧ ਵਾਲੀ ਜੀ?
ਇਹ 35 ਤੋਂ ਬਾਹਰ ਹੀ ਚੱਲੂ ਜੀ।
ਪਹਿਲੇ ਸੂਏ ਦੰਦੋਂ ਕਿਵੇਂ, ਦੰਦ ਦੇਖ ਲੈ?
ਹਾਂ ਹਾਂ, ਬਹੁਤ ਤਕੜੇ ਫਾਰਮ ਦੀ ਹੈ। ਦੰਦ ਦੇਖਿਆ, ਚਾਰ ਦੰਦ ਆ ਜੀ, ਚੱਕੇ ਆ।
ਸੋ ਚਾਰ ਦੰਦ, ਪਹਿਲਾ ਸੂਆ, ਤੇ ਬਾਕੀ ਯਾਰ ਸਾਇਜ਼ ਸੂਈ ਤੇ ਬਾਕੀ ਆ ਤੋਰਾ ਵਗੈਰਾ ਦੇਖੋ, ਸ਼ਾਂਤ ਸੁਭਾਅ ਇਹਦਾ।
ਹਾਂ,
ਤੇ ਇਹਦਾ ਬਾਈ ਜੀ ਰੇਟ ਆਪਾਂ ਕੀ ਰੱਖਿਆ ਜੀ?
ਰੇਟ ਇਹਦਾ ਫੋਨ ਤੇ ਹੀ ਕਰ ਲਾਂਗੇ ਜੀ।
ਅੱਛਾ, ਡੱਬੀਆਂ ਬੱਚਿਆਂ ਸਾਰਿਆਂ ਦਾ ਰੇਟ ਫੋਨ ਤੇ।
ਹਾਂ ਹਾਂ,
ਸੋ ਇਹਨਾਂ ਦਾ ਰੇਟ ਸਾਰਿਆਂ ਦਾ ਫੋਨ ਤੇ ਹੋਊਗਾ। ਚਾਰ ਦੰਦ, ਇਹ ਦੱਸੀ ਆਪਾਂ ਕਿਹੜੇ 40
40 120 ਦੀ ਹੈ ਜੀ।
40 120 ਦੀ ਆਪਾਂ ਕਿਹੜਾ ਲੱਗਿਆ ਵਾ ਅੱਗੇ?
ਇਹਦੇ ਰਮਾਡਾ 6 ਲੱਗਿਆ ਜੀ।
ਅਰਮਾਡਾ ਦਾ ਸੈਕਸਡ ਸੀਮਨ ਲੱਗਿਆ ਹੋਇਆ। ਸੋ ਥਣਾਂ 'ਚ ਸਪੇਸ ਵਗੈਰਾ ਦੇਖੋ, ਜਿਹੜੇ ਵੀ ਕਹਿੰਦੇ ਪਲੂਣ ਵੱਛੀ ਅਸੀਂ ਲੈਣੀ ਆ ਜਿਹਦਾ ਬਾਇਓਡਾਟਾ ਨਾਲ ਹੋਵੇ, ਉਹਦਾ ਦੀ ਵੱਛੀ ਦਿਖਾਈ ਆ। ਤੇ ਬਾਕੀ ਯਾਰ ਪਿੱਠ ਪੁੜੇ ਦੀ ਬਣਤਰ ਤੇ ਖੜਨੀ ਖੁੜਨੀ ਸ਼ਾਂਤ ਸੁਭਾਅ ਦੇਖੋ ਯਾਰ, ਕਿਆ ਬਾਤਾਂ। ਪਹਿਲੇ ਸੂਏ 30 ਤੋਂ ਪਾਰ ਪਾਰ ਚੱਲਣਾ। ਅੱਗੇ ਬਾਈ ਜੀ 3 ਨੰਬਰ ਤੇ ਚੌਥੇ ਨੰਬਰ ਦੇਖੀ ਜਾਂਦੇ ਆਪਾਂ।
ਹਾਂ, ਇਹ ਦੂਜਾ ਸੂਆ ਬਈ, ਇਹਨੇ 28 ਕਿਲੋ ਦੁੱਧ ਦਿੱਤਾ ਪਲੋਨ ਨੇ।
ਦੂਜਾ ਸੂਆ, ਪਲੂਣ ਨੇ 28 ਕਿਲੋ ਦੁੱਧ ਤੇ ਸੈ ਸੂਏ।
ਹਾਂ,
ਇੱਕ ਚੀਜ਼ ਆਪਾਂ ਹੋਰ ਦੇਖੀ ਆ, ਤੇ ਜਿਹੜਾ ਬੰਦਾ ਇਹ ਬੈਠ ਲਊਗਾ ਉਹਨੂੰ ਮਸ਼ੀਨ ਦੀ ਮੈਂ ਕਹਿੰਦਾ ਜ਼ਰੂਰਤ ਨਹੀਂ ਹਨਾ।
ਨਾ ਹੱਥੀ ਚਵਾਈ ਵਾਲਾ ਥਣ।
ਸੋ ਯਾਰ ਹੱਥੀ ਚਵਾਈ ਵਾਲਾ ਥਣ, ਕਿੰਨਾ ਦੁੱਧ ਪਾ ਦੂ ਵੀਰ ਜੱਗੇ ਐਤਕੀ ਇਹ?
ਇਹ 32 33 ਕਿਲੋ ਆਰਾਮ ਨਹੀਂ ਦੇਊ ਜੀ।
32 33 ਕਿਲੋ ਦੁੱਧ ਤੇ ਚੋਆ ਹੱਥੀ ਲਵਾਂਗੇ ਹਨਾ।
ਹਾਂ, ਹੱਥੀ ਚਵਾਈ ਵਾਲੇ ਆ, ਚਾਹੇ ਕੋਈ ਮਸ਼ੀਨ ਨਾਲ ਚੋਲੇ, ਚਾਹੇ ਹੱਥੀ ਚੋਲੇ।
ਠੀਕ ਆ, ਉਹ ਤਾਂ ਆਪਣੇ ਤੇ ਡਿਪੈਂਡ ਆ। ਵਿੱਚ ਵੀਰ ਕਹਿੰਦੇ ਅਸੀਂ 30 32 ਕਿਲੋ ਦੁੱਧ ਲੈਣਾ ਤੇ ਪਰ ਸਾਡਾ ਅਸੀਂ ਇੱਕ ਵਹਿੜ ਰੱਖਣੀ ਹੈ ਸ਼ੌਂਕ ਨਾਲ, ਤੇ ਇਹ ਮਸ਼ੀਨ ਸਾਡੇ ਕੋਲ ਹੈ ਨਹੀਂ। ਇੱਕ ਵਹਿੜ ਰੱਖ ਕੇ ਆਪਾਂ ਮਸ਼ੀਨ ਤੇ ਪੈਸੇ ਲਾ ਦੇ ਤਾਂ ਮੰਨ ਕੇ ਚੱਲੋ ਉਹਦੇ 'ਚ ਆਪਣਾ ਪੈਸੇ ਦੀ ਬਰਬਾਦੀ ਆ। ਸਵਾਹ ਦੇਖੋ ਯਾਰ ਜਮਾ, ਜਿਹੜੇ ਵੀਰ ਕਹਿੰਦੇ ਸ਼ੌਂਕ ਰੱਖਣਾ, ਇੱਕ ਵਹਿੜ ਲੈਣੀ ਐਚਐਫ ਆ, ਤੇ ਥਣ ਦੇਖੋ ਯਾਰ, ਕਿਆ ਬਾਤ ਆ ਯਾਰ, ਗੁੱਲੇ ਵਾਲਾ ਥਣ ਜਮਾ ਹਨਾ।
ਸੀਲ ਠੰਡੀ, ਜਿਵੇਂ ਮਰਜੀ ਬਹਿ ਜੇ।
ਜਗ੍ਹਾ ਸਵਾਦ ਲੈ ਦੂਜੇ ਜਮਾ ਚੋਣ ਦਾ ਨਜ਼ਾਰਾ ਆਇਆ ਕਰਿਓ ਉਹਨਾਂ ਦਾ ਹਨਾ।
ਹਾਂ ਹਾਂ, ਭਾਵੇਂ ਦੋਨੀ ਪਾਸੇ ਬਹਿ ਕੇ ਚੋਲੇ।
ਠੀਕ ਆ, ਇਹਦੇ ਸੀਮਨ ਕਿਹੜਾ ਲੱਗਿਆ ਵਾ?
ਇਹਦੇ ਨਹੀਂ ਪਤਾ ਬਈ, ਇਹ ਘਰੋਂ ਹੀ ਲਈ ਆ ਆਪਾਂ।
ਠੀਕ ਹੈ, ਇਹਦਾ ਸੀਮਨ ਨਹੀਂ ਕਨਫਰਮ।
ਹਾਂ,
ਤੇ ਆਪਣਾ ਨੰਬਰ ਐਡਰੈਸ ਬੋਲ ਜੀ।
99155 19127, ਪਿੰਡ ਮੱਜੂਕੇ, ਜ਼ਿਲ੍ਹਾ ਬਰਨਾਲਾ।
ਠੀਕ ਆ, ਪਿੰਡ ਮੱਝੂ ਕੇ, ਜੱਗਾ ਵਪਾਰੀ ਜਿਹਨੂੰ ਮਰਜ਼ੀ ਪੁੱਛ ਲਿਓ, ਫਿਰਨੀ ਦੇ ਵੀਰ ਦਾ ਘਰ ਆ, ਜਦ ਮਰਜ਼ੀ ਪਹੁੰਚੇ। ਇਹ ਨਹੀਂ ਗੱਲ ਵੀ ਅੱਜ ਇੱਥੇ, ਹਰ ਵਕਤ ਵੀਰ ਕੋਲ ਬਹਿੜਾ ਹੁੰਦੇ। ਬਾਕੀ ਕੁਛ ਕੱਚੀਆਂ ਖੜੀਆਂ ਗਈਆਂ, ਆਪਾਂ ਚਾਰ ਬਹਿੜਾ ਕੈਮਰੇ ਸਾਹਮਣੇ ਕਰਦੇ ਆ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲ ਜਾਏ ਕਿਸੇ ਨਵੀਂ ਹੋਰ।